ਆਦਰਨੀਯ ਵਿਜੇ ਸਾਂਪਲਾ ਜੀ, ਸਾਡੇ ਪੂਰਵ ਪ੍ਰਦੇਸ਼ ਅਧਿਅਕਸ਼ ਔਰ ਪੂਰਵ ਕੇਂਦਰੀ ਮੰਤਰੀ, ਅੱਜ ਵਿਸ਼ੇਸ਼ ਤੌਰ ਤੇ ਤੁਹਾਡੇ ਰੂਬਰੂ ਹੋਣ ਆ ਰਹੇ ਨੇ, ਜਿਹਦੇ ਵਿੱਚ ਜੋ ਮੋਦੀ ਜੀ ਨੇ ਇੱਕ ਨਾਇਬ ਤੋਹਫਾ ਮਹਿੰਗਾਈ ਨੂੰ ਕੰਟਰੋਲ ਕਰਨ ਲਈ ਔਰ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੇ ਇਸ ਆਉਣ ਵਾਲੇ ਤਿਉਹਾਰ ਦੇ ਵਿੱਚ, ਕੱਲ ਨਵਰਾਤਰੇ ਦੇ ਪਵਿੱਤਰ ਦਿਹਾੜੇ ਦੇ ਉੱਤੇ ਦਿੱਤਾ, ਉਹਦੇ ਵਿੱਚ ਜੋ ਲੋਕਾਂ ਨੂੰ ਫਾਇਦੇ ਹੋਣ ਵਾਲੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਔਰ ਉਹਨਾਂ ਸਾਰੀਆਂ ਗੱਲਾਂ ਨੂੰ ਤੁਹਾਡੇ ਨਾਲ ਰੂਬਰੂ ਹੋਣ ਦੇ ਲਈ ਆਦਰਨੀਯ ਵਿਜੇ ਸਾਂਪਲਾ ਜੀ ਸਾਡੇ 'ਚ ਮੌਜੂਦ ਨੇ। ਉਹਨਾਂ ਦੇ ਨਾਲ ਨਾਲ ਸਾਡੇ ਪ੍ਰਦੇਸ਼ ਦੇ ਖਜ਼ਾਨਚੀ ਆਦਰਨੀਯ ਗੁਰਦੇਵ ਸ਼ਰਮਾ ਦੇਬੀ ਜੀ, ਸਾਡੇ ਉਪਾਧਿਅਕਸ਼ ਆਦਰਨੀਯ ਮਹੇਸ਼ ਸ਼ਰਮਾ ਜੀ, ਉਪਾਧਿਅਕਸ਼ ਡਾਕਟਰ ਨਿਰਮਲ ਨਈਅਰ ਜੀ, ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ ਔਰ ਮੇਰੇ ਜ਼ਿਲ੍ਹੇ ਦੇ ਮਹਾਮੰਤਰੀ ਨਰਿੰਦਰ ਮੱਲੀ ਜੀ ਔਰ ਮਹਾਮੰਤਰੀ ਯਸ਼ਪਾਲ ਜਨੋਤਰਾ ਜੀ, ਉਪਾਧਿਅਕਸ਼ ਆਦਰਨੀਯ ਚੋਪੜਾ ਜੀ ਔਰ ਗੁਰਦੀਪ ਨੀਟੂ ਜੀ ਸਾਰੇ ਮੌਜੂਦ ਨੇ।
ਨਵਰਾਤਰਿਆਂ ਦਾ ਸ਼ੁਰੂਆਤ ਹੋਈ ਔਰ ਨਵਰਾਤਰਿਆਂ ਤੋਂ ਅਸੀਂ ਆਉਣ ਵਾਲੇ ਤਿਉਹਾਰਾਂ ਦੇ ਸੀਜ਼ਨ ਦੀ ਵੀ ਸ਼ੁਰੂਆਤ ਹੁੰਦੀ ਹੈ ਅੱਜ ਤੋਂ, ਔਰ ਇਹਦੇ ਲਈ ਮੈਂ ਸਾਰਿਆਂ ਨੂੰ ਪਹਿਲਾਂ ਤਾਂ ਵਧਾਈ ਦਿੰਦਾ। ਔਰ ਇਹ ਤਿਉਹਾਰਾਂ ਦੀ ਸ਼ੁਰੂਆਤ ਜਿਹੜੀ ਹੈ, ਮਾਨਯੋਗ ਮੋਦੀ ਜੀ ਨੇ ਸਾਰਿਆਂ ਦੀਆਂ ਲਈ ਖੁਸ਼ੀਆਂ ਆਉਣ ਉਸ ਨਜ਼ਰੀਏ ਨਾਲ ਇਹਦੀ ਘੋਸ਼ਣਾ ਤਾਂ ਉਹਨਾਂ ਨੇ ਪਹਿਲਾਂ ਕੀਤੀ ਸੀ ਕਿ ਆਉਣ ਵਾਲੇ ਜਿਹੜੀ ਦੀਵਾਲੀ ਔਰ ਉਹਦੇ ਸਾਰੇ ਤਿਉਹਾਰ ਜਿਹੜੇ ਆ ਖੁਸ਼ੀਆਂ ਲੈ ਕੇ ਆਉਣਗੇ, ਉਹ 'ਚ ਤੋਹਫਾ ਦਿੱਤਾ ਜਾਏਗਾ। ਔਰ ਇਹ ਤੋਹਫਾ ਜਿਹੜਾ ਤੁਸੀਂ ਸਾਰੇ, ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ GST ਦੇ ਰੂਪ 'ਚ ਮਾਨਯੋਗ ਮੋਦੀ ਜੀ ਨੇ ਬਹੁਤ ਵੱਡੀ ਇੱਕ ਰਿਫਾਰਮ ਲਿਆ ਕੇ ਜਿਹੜਾ ਲਿਆਂਦਾ, ਔਰ ਇਹ GST ਦੇ ਨਾਲ ਸਮਾਜ ਦਾ ਹਰ ਵਿਅਕਤੀ, ਚਾਹੇ ਉਹ ਗਰੀਬ ਤੋਂ ਗਰੀਬ ਹੈ, ਮਿਡਲ ਦਾ, ਨਿਮਨ ਮਿਡਲ ਕਲਾਸ ਦਾ ਹੈ, ਮਿਡਲ ਕਲਾਸ ਦਾ ਹੈ ਜਾਂ ਉਦਯੋਗ ਹੈ, ਹਰ ਤਰ੍ਹਾਂ ਦਾ ਵਿਅਕਤੀ ਦੇ ਲਈ ਇਹ ਤੋਹਫਾ ਲਿਆਂਦਾ ਹੈ। ਐਸਾ ਕੋਈ ਵਿਅਕਤੀ ਨਹੀਂ ਜਿਹੜਾ ਇਸ ਤੋਂ ਅਛੂਤਾ ਰਿਹਾ ਹੋਵੇ। ਭਾਵ ਇਹ ਖੁਸ਼ੀਆਂ ਸਾਰਿਆਂ ਦੇ ਨਾਲ ਇਹ ਸਾਂਝੀਆਂ ਕੀਤੀਆਂ ਗਈਆਂ। ਔਰ GST ਦੇ ਵਿੱਚ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੀ ਡਿਮਾਂਡ ਸੀ ਔਰ ਇਹਦੇ ਨਾਲ ਤਰੱਕੀ ਬਹੁਤ ਵੱਡੀ ਦੇਸ਼ ਦੀ ਹੋਈ। ਦੇਸ਼ ਦੇ ਵਿੱਚ ਲੋਕਾਂ ਨੇ ਇੱਕ ਵੱਡੇ ਹੁੰਗਾਰੇ ਦੇ ਰੂਪ 'ਚ GST ਨੂੰ ਜਿਹੜਾ ਸਵੀਕਾਰ ਕੀਤਾ। ਜਦੋਂ ਸ਼ੁਰੂਆਤ 'ਚ ਸੀ ਤਾਂ ਬਹੁਤ ਸਾਰੇ ਲੋਕਾਂ ਨੇ ਇਹਨੂੰ ਕਈ ਤਰੀਕੇ ਦੇ ਨਾਲ ਲਿਆ ਸੀ, ਪਰ ਉਸ ਵੇਲੇ ਮੋਦੀ ਜੀ ਨੇ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਆਪਣੇ ਜਿਹੜੀ ਇਹਦੇ ਤੋਂ ਸੈਟਿਸਫਾਈਡ ਹੋਣਗੇ, ਔਰ ਇਹਦੇ ਨਾਲ ਲੋਕਾਂ ਨੇ ਵੀ ਇਸ ਨੂੰ ਸਹੀ ਤਰੀਕੇ ਨਾਲ ਅਪਣਾਇਆ, ਜਿਹਦੇ ਕਰਕੇ ਅੱਜ ਸਰਕਾਰ ਦੇ ਖਜ਼ਾਨੇ 'ਚ ਕਾਫੀ GST ਦੇ ਰੂਪ 'ਚ ਪੈਸਾ ਗਿਆ ਔਰ ਅੱਜ ਸਰਕਾਰ ਨੇ ਵੀ ਉਸੇ ਹੀ ਰੂਪ ਦੇ ਵਿੱਚ ਜਨਤਾ ਦੇ ਨੂੰ ਜਿਹੜਾ ਆ ਉਹ ਖੁਸ਼ੀਆਂ ਉਹਦੇ ਨਾਲ ਸਾਂਝੀਆਂ ਕੀਤੀਆਂ ਔਰ ਹਰ ਤਰ੍ਹਾਂ ਦਾ ਜਿਹੜਾ GST ਨੂੰ ਜਿਹੜਾ ਘਟਾਇਆ। ਪਹਿਲਾਂ GST ਦੇ ਚਾਰ ਸਲੈਬ ਹੁੰਦੇ ਸੀ, 4-5% ਸੀਗਾ, 12% ਸੀ, 18 ਸੀ ਤੇ 28% ਸੀ। ਹੁਣ ਜਿਹੜਾ ਆ ਕਿ ਵਿੱਚੋਂ ਜਿਹੜਾ ਸਾਰਾ ਖਤਮ ਕਰਕੇ ਹੁਣ ਸਿਰਫ ਦੋ ਹੀ ਸਲੈਬ ਰਹਿ ਗਏ, 5% ਤੇ 18%। ਜਿਵੇਂ ਤੁਸੀਂ ਦੇਖਦੇ ਆ ਕਿ ਬਹੁਤ ਸਾਰੀਆਂ ਲਗਜ਼ਰੀ ਚੀਜ਼ਾਂ ਸੀ, ਉਹ 28% ਚ ਆਉਂਦੀਆਂ ਸੀ, ਜਿਸ ਤਰ੍ਹਾਂ ਗੱਡੀਆਂ ਸੀ, ਕਾਰਾਂ ਸੀ, ਸੀਮੈਂਟ ਦੀ ਜਿਹੜੀ ਵਰਤੋਂ ਸੀ। ਅੱਜ ਉਹ ਜਿਹੜੀਆਂ 10% ਘਟ ਗਿਆ। ਜਿਹੜੀ ਗੱਡੀ ਤੁਹਾਨੂੰ 10 ਲੱਖ ਰੁਪਏ ਦੀ ਆਉਂਦੀ ਸੀ, ਉਹਦੇ ਨਾਲ ਜਿਹੜਾ ਉਹਦਾ 10% ਅੱਜ ਉਹ 9 ਲੱਖ ਰੁਪਏ ਦੀ ਹੋ ਗਈ। ਭਾਵ ਉਹਦੇ 'ਚ ਤੁਹਾਨੂੰ ਕਾਫੀ ਵੱਡੀ ਰਾਹਤ ਮਿਲੀ। ਸਭ ਤੋਂ ਵੱਡੀ ਗੱਲ ਚੀਜ਼ ਸੀ ਕਿ ਜਿਹੜੀ ਸਾਡੀ ਕਰਿਆਨਾ ਜਿਹੜਾ ਸੀ, ਜਿਹਨੂੰ ਭਾਵੇਂ ਘੱਟ ਲੱਗਦਾ ਸੀ 5% GST, ਉਹ ਬਿਲਕੁਲ GST ਤੋਂ ਮੁਕਤ ਕਰ ਦਿੱਤਾ ਹੈ। ਔਰ ਜਿਹੜੀਆਂ ਮੋਟੇ ਰੂਪ ਦੇ ਵਿੱਚ ਮੈਂ ਕਹਾਂ ਕਿ ਕਰਿਆਨਾ ਜਿਹੜਾ ਸੀ ਬਿਲਕੁਲ GST zero ਕਰਤਾ, ਜਾਂ ਕੁਝ ਚੀਜ਼ਾਂ ਜਿਹੜੀਆਂ ਸੀ ਉਹਨੂੰ 5% ਤੱਕ ਘਟਾ ਕੇ, ਜਿਹੜੀਆਂ 18 ਪਹਿਲਾਂ ਸੀ, 18 ਸੀ, 12 ਸੀ, ਉਹਨੂੰ ਬਹੁਤ ਘਟਾ ਦਿੱਤਾ। ਇਸੇ ਤਰ੍ਹਾਂ ਹੀ ਜਿਹੜੀਆਂ ਰੋਜ਼ਮਰਰਾ ਦੀਆਂ ਚੀਜ਼ਾਂ ਸੀ, ਰੋਜ਼ਮਰਰਾ ਤੋਂ ਮਤਲਬ ਜਿੱਦਾਂ ਤੁਸੀਂ ਟੁੱਥਪੇਸਟ ਸੀ ਜਾਂ ਕੁਛ ਹੋਰ ਕੁਛ ਐਸੀਆਂ ਚੀਜ਼ਾਂ ਸੀ, ਸਵੇਰੇ ਸਵੇਰੇ ਉੱਠ ਕੇ ਤਿਆਰ ਹੁੰਦੇ ਸੀ, ਆਮ ਰੂਟੀਨ ਦੀਆਂ ਚੀਜ਼ਾਂ ਸੀ, ਉਹ ਵੀ ਜਿਹੜੀਆਂ 18% ਸੀ, 12% ਸੀ, ਉਹ ਸਾਰੀਆਂ ਘਟਾ ਕੇ ਉਹ 5% ਤੇ ਲੈ ਆਂਦੀਆਂ। ਇੱਕ ਬਹੁਤ ਵੱਡੀ ਜਿਹੜੀ ਰਾਹਤ ਦਿੱਤੀ ਹੈ। ਕੱਪੜੇ ਔਰ ਜੁੱਤੇ ਸੀ, ਇਹ ਵੀ ਜਿਹੜੇ ਸੀਗੇ 12% ਤੋਂ ਥੱਲੇ ਲਿਆਣ ਕੇ 5% ਤੱਕ ਲਿਆਂਦੇ। ਔਰ ਨਾਲ ਜਿਹੜੀ ਸੀ ਸਭ ਤੋਂ ਵਿਸ਼ੇਸ਼ ਰੂਪ 'ਚ ਇੰਸ਼ੋਰੈਂਸ, ਅੱਜ ਤੁਸੀਂ ਦੇਖੋ ਸਵਾਸਥ ਇੰਸ਼ੋਰੈਂਸ ਜਿਹੜਾ ਹੈਲਥ ਇੰਸ਼ੋਰੈਂਸ ਸੀਗਾ, ਸਭ ਤੋਂ ਜ਼ਿਆਦਾ ਅੱਜ ਤੁਹਾਨੂੰ ਦਿਖਾਈ ਦਿੰਦਾ ਕਿ ਹੈਲਥ ਇੰਸ਼ੋਰੈਂਸ ਦੇ ਉੱਤੇ ਬਹੁਤ ਸਾਰੇ ਲੋਕ ਨਿਰਭਰ ਹੋ ਗਏ। ਬੜੇ ਬੜੇ ਖਰਚੇ ਜਿਹੜੇ ਆ ਡਾਕਟਰਾਂ ਦੇ, ਹਸਪਤਾਲਾਂ ਦੇ, ਉਹ ਸ਼ਾਇਦ ਹੁਣ ਜਿਹੜੇ ਝੱਲਣੇ ਬੜੇ ਔਖੇ ਆ, ਔਰ ਇੰਸ਼ੋਰੈਂਸ ਜਿਹੜੀ ਹੈਲਥ ਸਾਰਿਆਂ ਦੀ ਬਹੁਤ ਜ਼ਰੂਰੀ ਹੋ ਗਈ। ਉਹ ਵੀ ਜਿਹੜਾ ਘਟਾ ਕੇ ਜਿਹੜੇ 18% ਤੱਕ ਸੀਗਾ, ਉਹਨੂੰ ਵੀ ਘਟਾ ਕੇ 5% ਤੱਕ ਲੈ ਆਂਦਾ। ਔਰ ਜੀਵਨ ਬੀਮਾ ਵਰਗੇ ਜਿਹੜੀਆਂ ਆਈਟਮ ਸੀ, ਉਹਨਾਂ ਨੂੰ ਬਿਲਕੁਲ ਜਿਹੜਾ ਆ ਉਹ ਖਤਮ ਹੀ ਕਰ ਦਿੱਤਾ। ਜਿਹੜਾ ਕਿਸੇ ਤਰੀਕੇ ਦੇ ਵੀ ਜਿਹੜੇ ਬੀਮਾ ਜਿਹੜਾ ਸੀ ਉਹ 5% ਤੇ ਲੈ ਆਂਦਾ ਜਾਂ ਸ਼ੂਨਿਆ ਕਰ ਦਿੱਤਾ, ਬਿਲਕੁਲ ਖਤਮ ਕਰਤਾ। ਕਿਸੇ ਚੀਜ਼ ਦੇ ਉੱਤੇ ਵੀ ਕੋਈ ਟੈਕਸ ਜਿਹੜਾ ਬੀਮਿਆਂ ਦੇ ਉੱਤੇ ਨਹੀਂ ਰਿਹਾ, ਔਰ ਇਹ ਬਹੁਤ ਵੱਡੀ ਜਿਹੜੀ ਰਾਹਤ ਸੀਗੀ। ਦਵਾਈਆਂ ਬਹੁਤ ਵੱਡੀ, ਇਸ ਵੇਲੇ ਐਸਾ ਕੋਈ ਵਿਅਕਤੀ ਨਹੀਂ ਹੋਣਾ ਜਿਹੜਾ ਕੋਈ ਨਾ ਕੋਈ ਦਵਾਈ ਨਹੀਂ ਲੈਂਦਾ, ਕੋਈ ਵਿਅਕਤੀ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਦੌੜ ਧੂਪ ਦੇ ਵਿੱਚ ਲੱਗੇ ਆ, ਤੇ ਉਹ ਵੀ ਜਿਹੜੀਆਂ ਘਟਾ ਕੇ 5% ਤੱਕ ਜਿਹੜੀਆਂ, ਪਹਿਲੀ ਗੱਲ ਤਾਂ ਸ਼ੂਨਯ ਕਰਤੀਆਂ, ਜਿਹੜੀਆਂ ਕੁਝ ਰਹਿ ਗਈਆਂ ਉਹਨਾਂ ਨੂੰ ਵੀ 5% ਤੱਕ ਲਿਆਂਦਾ। ਸਿੱਖਿਆ ਜਿਹੜੀ ਸੀ, ਸਿੱਖਿਆ ਦੇ ਮਾਧਿਅਮ 'ਤੇ ਅਸੀਂ ਦੇਖਦੇ ਹਾਂ ਕਿ ਹਰ ਵਿਅਕਤੀ ਜਿਹੜਾ ਬੱਚਿਆਂ ਨੂੰ ਪੜ੍ਹਾਉਂਦਾ, ਅੱਛੀ ਸਿੱਖਿਆ ਲਵੇ, ਉਹਨਾਂ ਦੇ ਉੱਤੇ ਬਹੁਤ ਜਿਹੜੀਆਂ ਸਟੇਸ਼ਨਰੀ ਦੀਆਂ ਆਈਟਮਾਂ ਸੀਗੀਆਂ, ਜਿਹੜੀਆਂ 12% ਤੱਕ, 5% ਜਿਹੜੀਆਂ ਸੀਗੀਆਂ, ਉਹਨਾਂ ਨੂੰ ਵੀ ਘਟਾ ਕੇ ਟੈਕਸ ਜਿਹੜਾ 5% ਤੱਕ ਲੈ ਆਂਦਾ। ਚਾਹੇ ਉਹ ਭਾਵ ਸਮਾਜ ਦਾ ਹਰ ਵਰਗ ਜਿਹੜਾ ਸੀ, ਜਿਹਦੀਆਂ ਲੋੜ ਸੀ, ਉਸ ਨੂੰ ਇਹ ਟੈਕਸ ਘਟਾ ਕੇ ਰੂਟੀਨ ਦੇ ਵਿੱਚ ਬਹੁਤ ਸਾਰੀ ਵੱਡੀ ਰਾਹਤ ਦਿੱਤੀ ਹੈ। ਔਰ 99% ਜਿਹੜੇ ਟੈਕਸ ਰਿਟਾਇਰ ਜਿਹੜੇ ਆ ਉਹ ਥੱਲੇ ਡਾਊਨ ਕਰ ਦਿੱਤੇ ਗਏ 99, ਔਰ ਇਹਦੇ ਨਾਲ 2.5 ਲੱਖ ਕਰੋੜ ਰੁਪਏ ਦਾ, 2.5 ਲੱਖ ਕਰੋੜ ਰੁਪਏ ਦਾ ਅਸੀਂ ਕਹਿ ਸਕਦੇ ਹਾਂ ਲੋਕਾਂ ਦੀ ਬਚਤ ਹੋਏਗੀ। ਬਚਤ ਦਾ ਭਾਵ ਉਹਨਾਂ ਦੀ ਜਿਹੜੀਆਂ ਚੀਜ਼ਾਂ ਖਰੀਦਦੇ ਸੀ, ਉਹਦੇ ਨਾਲ ਲੋਕਾਂ ਨੂੰ ਹੁਣ ਪੈਸਾ ਬਚੇਗਾ, ਔਰ ਪੈਸਾ ਜਦੋਂ ਬਚੇਗਾ ਤਾਂ ਨੈਚੁਰਲੀ ਚੀਜ਼ਾਂ ਸਸਤੀਆਂ ਹੋਣਗੀਆਂ, ਤਾਂ ਸਾਡਾ ਵੀ ਖਰੀਦਣ ਨੂੰ ਦਿਲ ਜ਼ਿਆਦਾ ਹੋਊ। ਇੱਕ ਸਰਕਲ ਜਿਹੜਾ ਵਧੀਆ ਮਾਰਕੀਟ ਦਾ ਸਰਕਲ ਉਹਦੇ ਨਾਲ ਜਿਹੜਾ ਘੁੰਮੇਗਾ। ਭਾਵ ਜਦੋਂ ਸਰਕਲ ਚੀਜ਼ ਸਸਤੀ ਹੋਏਗੀ, ਹਰ ਆਦਮੀ ਦੀ ਪਹੁੰਚ ਹੋਏਗੀ, ਆਦਮੀ ਉਸ ਨੂੰ ਚੀਜ਼ ਨੂੰ ਖਰੀਦੇਗਾ ਵੀ, ਔਰ ਸਾਈਕਲ ਦੇ ਰੂਪ ਦੇ ਵਿੱਚ ਉਹ ਮੇਰੇ ਕੋਲ ਪੈਸਾ ਆਇਆ, ਮੈਂ ਉਹਨੂੰ ਅੱਗੇ ਦੁਕਾਨਦਾਰ ਤੱਕ ਲੈ ਗਿਆ, ਦੁਕਾਨਦਾਰ ਅੱਗੇ ਲੈ ਗਿਆ, ਔਰ ਇਹ ਸਰਕਲ ਘੁੰਮੇਗਾ। ਔਰ ਇਹਦੇ ਨਾਲ ਜਿਹੜਾ ਉਦਯੋਗ ਦੇ ਵਿੱਚ ਵੀ ਸੀ, ਇੰਡਸਟਰੀ ਜਿਹੜੀ ਆ, ਇੰਡਸਟਰੀ ਦੇ ਨਾਲ ਚੀਜ਼ਾਂ ਸਸਤੀਆਂ ਹੋਣਗੀਆਂ, ਲੋਕ ਖਰਚਣਗੇ ਵੀ, ਤਾਂ ਨੈਚੁਰਲੀ ਹੈ ਕਿ ਉਹਨੂੰ ਇੰਪਲਾਈ ਵੀ ਵਧਣਗੇ, ਉਹਦੀ ਡਿਮਾਂਡ ਵੀ ਵਧੇਗੀ, ਲੋਕਾਂ ਨੂੰ ਰੁਜ਼ਗਾਰ ਵੀ ਵਧੇਗਾ, ਔਰ ਉਹਦੇ ਨਾਲ ਜਿਹੜਾ ਕਾਫੀ ਵੱਡਾ ਸਰਕਲ ਆਉਣ ਵਾਲੇ ਸਮੇਂ ਦੇ ਵਿੱਚ ਖੁਸ਼ਹਾਲੀ ਦਾ ਜਿਹੜਾ ਰਾਹ ਅੱਜ ਇਹਨਾਂ ਨੇ ਮੋਦੀ ਜੀ ਨੇ ਜਿਹੜਾ ਤੋਹਫਾ ਦਿੱਤਾ, ਇਹ ਇੱਕ ਆਪਣੇ ਆਪ 'ਚ ਬਹੁਤ ਵੱਡੀ ਜਿਹੜੀ ਅਸੀਂ ਕਹਿ ਸਕਦੇ ਇਹ ਦੇਖੋ, ਇਹ ਜਦੋਂ ਅਸੀਂ ਮੀਡੀਆ ਦੇ ਵਿੱਚ ਗੱਲ ਲਿਆ ਰਹੇ ਨਾ, ਇਹਦਾ ਮਤਲਬ ਹੈ ਕਿ ਜੇ ਅਸੀਂ ਨਾ ਲਿਆਉਂਦੇ ਤਾਂ ਹੋ ਸਕਦਾ ਅਸੀਂ ਇਹਦੇ ਨਾਲ ਤੁਹਾਡੇ ਨਾਲ ਇਹਦਾ ਫਾਇਦਾ ਇਹ ਆ ਕਿ ਲੋਕਾਂ 'ਚ ਅਵੇਅਰਨੈਸ ਵੀ ਲਿਆਉਣੀ। ਅੱਜ ਜਦੋਂ ਇਹ ਗੱਲਾਂ ਆਉਣਗੀਆਂ ਤਾਂ ਲੋਕ ਮਾਰਕੀਟ 'ਚ ਸਵਾਲ ਵੀ ਕਰਨਗੇ ਕਿ ਭਾਈ ਸਾਹਿਬ ਘਟ ਗਏ। ਕਿ ਤੁਸੀਂ ਹੁਣ ਤਾਂ ਜਿਹੜੀਆਂ ਅਖਬਾਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕੰਪਨੀਆਂ ਆਪਣਾ ਰੇਟ ਦੱਸ ਰਹੀਆਂ ਕਿ ਹੁਣ ਇੰਨਾ ਅਸੀਂ ਘਟਾ ਕੇ ਦੇ ਰਹੇ ਹਾਂ, ਭਾਵ ਰੇਟ ਘਟ ਰਹੇ। ਔਰ ਜਿੱਥੇ ਤੱਕ ਨੋ ਡਾਊਟ ਕਿ ਜਿੱਥੇ ਤੋਂ ਅਸੀਂ ਸਵਾਲ ਕੀਤਾ, ਕਈਆਂ ਦੀ ਵਿੱਚ ਮਨਸ਼ਾ ਹੁੰਦੀ ਕਿ ਅਸੀਂ ਲੋਕਾਂ ਨੂੰ ਘੱਟ ਤੋਂ ਘੱਟ ਫਾਇਦਾ, ਆਪਣੇ ਘਰ ਨੂੰ ਜ਼ਿਆਦਾ, ਕਈਆਂ ਦਾ ਹੋਵੇਗਾ ਵੀ, ਐਸੇ 'ਚ ਕੋਈ ਸ਼ੱਕ ਨਹੀਂ, ਪਰ ਬਹੁਤ ਸਾਰਿਆਂ ਦਾ ਹੁਣ ਇਹ ਉਹਨਾਂ ਨੂੰ ਇਹ ਇੰਟਰਸਟ ਵੀ ਹੈ ਕਿ ਜੇ ਅਸੀਂ ਲੋਕਾਂ ਨੂੰ ਸਸਤੀ ਦੇਵਾਂਗੇ ਤਾਂ ਸਾਡਾ ਸਮਾਨ ਵੱਧ ਵਿਕੇਗਾ। ਇਸ ਕਰਕੇ ਜਿਹੜੇ ਚਾਹੇ ਉਹ ਉਤਪਾਦਨ ਜਿਹੜਾ ਮੈਨੂਫੈਕਚਰਰ ਹੈ, ਚਾਹੇ ਉਹ ਟਰੇਡਰ ਹੈ, ਖੁਦ ਇਹ ਚਾਹੁੰਦਾ ਕਿ ਮੈਂ ਦੂਸਰੇ ਨਾਲੋਂ ਸਸਤੀ ਦਿਆਂ ਕੰਪੀਟੀਸ਼ਨ 'ਚ, ਤਾਂ ਕਿ ਮੇਰੇ ਤੋਂ ਗਾਹਕ ਦੂਸਰੇ ਨਾਲੋਂ ਵੱਧ ਆਵੇ। ਇਸ ਕਰਕੇ ਕੰਪੀਟੀਸ਼ਨ ਦੇ ਟਾਈਮ ਦੇ ਵਿੱਚ ਇਹ ਜਿਹੜਾ ਤੁਹਾਡੀ ਉਹ ਰੈਲੀਵੈਂਸੀ ਘੱਟ ਜਾਂਦੀ ਹੈ, ਔਰ ਲੋਕ ਆਪਣੇ ਆਪ ਨੂੰ ਜਿਹਨੇ ਮਾਰਕੀਟ 'ਚ ਖੜੇ ਹੋਣਾ, ਆਪਣੇ ਆਪ ਨੂੰ ਖੜੇ ਕਰਨਾ, ਉਹਨੂੰ ਰੇਟ ਘਟਾ ਕੇ ਦੇਣੇ ਹੀ ਪੈਣਗੇ। ਬਾਕੀ ਜਿਹੜਾ ਨਹੀਂ ਦੇਗਾ ਤਾਂ ਮਾਰਕੀਟ 'ਚ ਆਪਣੇ ਆਪ ਆਊਟ ਹੋ ਜਾਏਗਾ। तो मैं तो ये कहूँगा कि मैं सीधा उस पे नहीं आ रहा, मगर उसमें भावनात्मक अगर देखा जाए तो मोदी जी ने सबसे यही कहा है कि हमें अगर दुनिया में सबसे बड़ा हमारा कोई दुश्मन है तो वो है हमारी किसी दूसरे के ऊपर निर्भरता। अगर हम अपने आप में खुद ही मैन्युफैक्चरर हैं तो फिर हमारी वो जो हमारी दुश्मनी कम हो, माने हम उस दुश्मनी से बचे रहेंगे, मित्रता में रहेंगे, हम अपनी प्रोडक्शन खुद बढ़ाएंगे और ये लोकल को प्रोटेक्ट करने के लिए, अपनी देश की निर्भरता के ऊपर, अपने ऊपर निर्भर, स्वयं निर्भर होने के लिए ये सब कदम हैं। इसमें इंडस्ट्री को मजबूत करना है और हमें कोई टैरिफ लगाता है, नहीं लगाता, उसका कोई अंतर ही नहीं पड़ेगा कि जो हमें चाहिए वो हमें यहाँ पर उससे सस्ता मिल रहा है, तो निस्संदेह हमारी निर्भरता वहीं पे कम होगी।